ਸੁਖਬੀਰ ਸਿੰਘ ਧਾਲੀਵਾਲ ਵੱਲੋਂ ਗਰਾਮ ਪੰਚਾਇਤ ਨਵਾਂ ਪਿੰਡ ਨਾਇਚਾ ਦੇ ਸਹਿਯੋਗ ਨਾਲ ਪਹਿਲਾ ਅੱਖਾਂ ਦਾ ਕੈਂਪ ਅਤੇ ਪੰਜਵਾਂ ਖੂਨਦਾਨ ਕੈਂਪ ਲਗਾਇਆ ਗਿਆ। ਇਸ ਮੌਕੇ ਅੱਖਾਂ ਦਾ ਚੈੱਕਅਪ ਕਰਕੇ ਫ੍ਰੀ ਦਵਾਈ ਅਤੇ ਐਨਕਾਂ ਦਿੱਤੀਆਂ ਗਈਆਂ। ਚੈੱਕਅਪ ਦੌਰਾਨ ਚੁਣੇ ਗਏ ਮਰੀਜ਼ਾਂ ਦੇ ਆਪਰੇਸ਼ਨ ਵੀ ਕਰਵਾਏ ਗਏ। ਖੂਨਦਾਨ ਕੈਂਪ ਦੌਰਾਨ ਸਵੈ ਇੱਛਾ ਨਾਲ ਖੂਨਦਾਨੀਆਂ ਨੇ ਖੂਨਦਾਨ ਕੀਤਾ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਬੋਲਦਿਆਂ ਕਿਹਾ, ਇਹੋ ਜਿਹੇ ਕੈਂਪ ਹਰੇਕ ਪਿੰਡਾਂ ਵਿੱਚ ਲੱਗਣੇ ਚਾਹੀਦੇ ਹਨ ਤਾਂ ਜੋ ਲੋੜਵੰਦ ਮਰੀਜ਼ ਇਹਨਾਂ ਕੈਂਪਾਂ ਦਾ ਲਾਭ ਲੈ ਸਕਣ। ਇਸ ਮੌਕੇ ਸੁਖਬੀਰ ਸਿੰਘ ਧਾਲੀਵਾਲ, ਰਣਜੀਤ ਸਿੰਘ ਖੇਲਾ, ਅਮਰਜੀਤ ਸਿੰਘ ਸਰਪੰਚ, ਸੁਖਵਿੰਦਰ ਸਿੰਘ ਬਿੱਟੂ, ਤਰਸੇਮ ਸਿੰਘ, ਲਖਵੀਰ ਸਿੰਘ ਪੰਚ, ਗੁਰਦੇਵ ਸਿੰਘ, ਸੁਰਜੀਤ ਸਿੰਘ ਪੰਚ, ਨਿਰੰਜਨ ਰਾਮ ਪੰਚ, ਊਸ਼ਾ ਰਾਣੀ ਪੰਚ, ਕਮਲਜੀਤ ਕੌਰ ਪੰਚ, ਬਲਵੰਤ ਰਾਮ ਪੰਚ, ਬਲਵਿੰਦਰ ਸਿੰਘ ਧਾਲੀਵਾਲ, ਅਮਰਜੀਤ ਖੇਲਾ, ਗੁਰਿੰਦਰ ਕੁਮਾਰ, ਤੀਰਥ ਸਿੰਘ, ਅਮਨਦੀਪ ਸਿੰਘ ਤੋਂ ਇਲਾਵਾ ਪਿੰਡ ਵਾਸੀ ਹਾਜ਼ਰ ਰਹੇ।
ਅੱਜ ਇੱਕੀ ਸਤੰਬਰ ਨੂੰ ਪਿੰਡ ਨਵਾਂ ਪਿੰਡ ਨਾਇਚਾ ਦੇ ਵਿੱਚ ਪੰਜਵਾਂ ਖੂਨਦਾਨ ਕੈਂਪ ਔਰ ਪਹਿਲਾ ਜਿਹੜਾ ਆ ਅੱਖਾਂ ਦਾ ਕੈਂਪ ਲਗਾਇਆ ਜਾ ਰਿਹਾ। ਅਸੀਂ ਧੰਨਵਾਦੀ ਹਾਂ ਸਮੂਹ ਗ੍ਰਾਮ ਪੰਚਾਇਤ, ਐਨ ਆਰ ਆਈ ਵੀਰ ਔਰ ਸਾਡੇ ਵੱਡੇ ਵੀਰ ਸੁਖਬੀਰ ਸਿੰਘ ਧਾਲੀਵਾਲ ਜੀ ਔਰ ਸਮੁੱਚੀ ਗ੍ਰਾਮ ਗ੍ਰਾਮ ਪੰਚਾਇਤ, ਸਰਪੰਚ ਅਮਰਜੀਤ ਜੀ, ਜਿਨ੍ਹਾਂ ਦੇ ਉਦਮ ਦੇ ਸਦਕਾ ਜਿਹੜਾ ਇਹ ਅੱਜ ਕੈਂਪ ਚੱਲ ਰਿਹਾ ਆ ਔਰ ਲੋੜਵੰਦ ਜਿਹੜੇ ਪਰਿਵਾਰ ਆ ਇਹਦਾ ਲਾਹਾ ਲੈ ਰਹੇ ਆ। ਤੋ ਜਿੰਨੇ ਵੀ ਸਾਡੇ ਪਿੰਡ ਦੇ ਜਿਹੜੇ ਸਾਥੀ ਆ, ਜਿਨ੍ਹਾਂ ਨੇ ਉਦਮ ਕੀਤਾ, ਅਸੀਂ ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕੀ ਤਰੀਕ ਇੱਕੀ ਨੌਂ ਦੋ ਹਜ਼ਾਰ ਪੱਚੀ ਨੂੰ ਨਵਾਂ ਪਿੰਡ ਨਾਇਚਾ ਵਿਖੇ ਅੱਖਾਂ ਅੱਖਾਂ ਦਾ ਕੈਂਪ ਤੇ ਬਲੱਡ ਡੋਨੇਸ਼ਨ ਕੈਂਪ, ਬਲੱਡ ਦਾ ਖੂਨਦਾਨ ਪੰਜਵਾਂ ਕੈਂਪ ਅੱਜ ਸਾਡੇ ਪਿੰਡ ਚੱਲ ਰਿਹਾ ਆ, ਜਿਹਦੇ ਵਿੱਚ ਕਿ ਸਭ ਤੋਂ ਜ਼ਿਆਦਾ ਉਦਮ ਸਰਦਾਰ ਸੁਖਬੀਰ ਸਿੰਘ ਧਾਲੀਵਾਲ ਉਹਨਾਂ ਦਾ ਤੇ ਗ੍ਰਾਮ ਪੰਚਾਇਤ, ਐਨ ਆਰ ਆਈ ਵੀਰ ਸਾਡੇ ਗੁਰਮੇਲ ਸਿੰਘ ਧਾ ਖੇਲਾ ਜੀ, ਉਹ ਵੀ ਅਮਰੀਕਾ ਤੋਂ ਸੇਵਾ ਭੇਜੀ ਆ, ਉਹਨੇ ਵੀ ਬਹੁਤ ਬਹੁਤ ਧੰਨਵਾਦ ਉਹਨਾਂ ਦਾ ਵੀ। ਬਾਕੀ ਸਾਥੀਆਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਹਨੀ ਸੇਵਾ ਕੀਤੀ ਤੇ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਵ- ਵੱਡਾ ਜਿਹੜਾ ਉਪਰਾਲਾ ਕੀਤਾ ਖੂਨਦਾਨ ਕੈਂਪ ਦਾ ਸਾਡੇ ਨਵੇਂ ਪਿੰਡ ਨਾਇਚੇ ਤੋਂ ਸਾਡੇ ਧਾਰੀਵਾਲ ਪਰਿਵਾਰ ਤੇ ਸ- ਸਾਰੀ ਨਗਰ ਪੰਚਾਇਤ ਤੇ ਸਾਡੇ ਡਾਕਟਰ ਸਾਹਿਬ ਦੀ ਟੀਮ ਸੁਖਬੀਰ ਸਿੰਘ ਜੀ ਧਾਰੀਵਾਲ, ਕਿਉਂਕਿ ਆਪਾਂ ਦੇਖਿਆ ਕਿ ਸਾਇੰਸ ਨੇ ਬਹੁਤ ਤਰੱਕੀ ਕਰ ਲਈ ਆ, ਹਰ ਇੱਕ ਚੀਜ਼ ਬਣਾਤੀ ਆ, ਜਿਹੜਾ ਇਨਸਾਨੀ ਅੰਗ ਅੰਗ ਬਣਾਤਾ, ਪਰ ਜਿਹੜਾ ਇੱਕ ਖੂਨ ਆ, ਲਹੂ ਆ, ਇਹ ਹੱਲੇ ਤੱਕ ਵੀ ਕਿਸੇ ਸਾਇੰਸਾਂ ਤੋਂ ਤੋਂ ਵੀ ਨਹੀਂ ਬਣਿਆ, ਕਿਉਂਕਿ ਖੂਨ ਜਿਹੜੀ ਲੋੜ ਹੁੰਦੀ ਆ, ਇਹਦੇ ਨਾਲ ਹੀ ਆਪਣਾ ਜਿਹੜੇ ਸਾਹ ਚੱਲਦੇ ਆ, ਕਿਉਂਕਿ ਖੂਨ ਰਾਹੀਂ ਜਿਹੜੀ ਆਕਸੀਜਨ ਆ ਆਪਣੇ ਸਾਰੇ ਬਾਡੀ 'ਚ ਜਾਂਦੀ ਆ। ਸੋ ਜਿਹੜਾ ਇਹ ਖੂਨਦਾਨ ਦਾ ਕੈਂਪ ਇੱਥੇ ਲਾਇਆ ਸਾਡੇ ਸੁਖਬੀਰ ਸਿੰਘ ਜੀ ਧਾਰੀਵਾਲ ਤੇ ਉਹਨਾਂ ਦੀ ਸਾਰੀ ਟੀਮ, ਸਾਡੇ ਡਾਕਟਰ ਸਾਹਿਬ, ਸਾਡੇ ਜਿਹੜੀ ਗ੍ਰਾਮ ਪੰਚਾਇਤ ਨਵਾਂ ਪਿੰਡ ਨਾਇਚਾ ਦੀ ਆ, ਬਹੁਤ ਬਹੁਤ ਅਸੀਂ ਇਹਨਾਂ ਦੀ ਇਹ ਜਿਹੜੇ ਸ਼ਲਾਘਾ ਕਦਮ ਪੱਟੇ ਆ, ਇਹਨਾਂ ਦੀ ਅਸੀਂ ਸ਼ਲਾਘਾ ਕਰਦੇ ਹਾਂ, ਕਿਉਂਕਿ ਅੱਜ ਆਪਾਂ ਨੂੰ ਲੋੜ ਆ ਖੂਨਦਾਨ ਦੀ ਕਿ ਆਪਾਂ ਕੈਂਪ ਲਾਵਾਂਗੇ, ਕਿਉਂਕਿ ਜਦੋਂ ਕਿਤੇ ਕੋਈ ਲੋੜਵੰਦ ਵਿਅਕਤੀ ਖੂਨ ਨਹੀਂ ਮਿਲਦਾ, ਉਹ ਇਸ ਦੁਨੀਆ ਤੋਂ ਕੂਚ ਕਰ ਜਾਂਦਾ, ਕਿਉਂਕਿ ਜਿਹੜਾ ਖੂਨਦਾਨ ਆ ਉਹ ਇੱਕ ਕੜੀ ਆ ਇਨਸਾਨ ਨੂੰ ਪਰਲੋਕ ਤੋਂ ਇੱਥੇ ਰੋਕਣ ਦੀ। ਸੋ ਬਹੁਤ ਬਹੁਤ ਇਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਆਪਣੇ ਵੱਲੋਂ ਤੇ ਸਾਰੇ ਇਲਾਕੇ ਵੱਲੋਂ, ਕਿਉਂਕਿ ਇਹਨਾਂ ਦਾ ਵੱਡਾ ਉਪਰਾਲਾ। ਸਾਰੀ ਨਗਰ ਪੰਚਾਇਤ, ਸਰਪੰਚ ਸਾਹਿਬ ਸਾਡੇ ਨਾਲ ਖੜ੍ਹੇ ਆ, ਭਾਜੀ ਸੁਖਬੀਰ ਸਿੰਘ ਜੀ ਧਾਲੀਵਾਲ ਖੜ੍ਹੇ ਆ, ਡਾਕਟਰ ਸਾਹਿਬ ਖੜ੍ਹੇ ਆ ਤੇ ਜਿੰਨੀਆਂ ਵੀ ਟੀਮਾਂ ਇਹਨਾਂ ਦੇ ਨਾਲ ਜੁੜੀਆਂ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਸ ਤੋਂ ਬਾਅਦ ਇਹਨਾਂ ਦਾ ਵੱਲੋਂ ਅੱਖਾਂ ਦਾ ਕੈਂਪ ਵੀ ਲਗਾਇਆ ਗਿਆ, ਚੈੱਕਅਪ ਕੈਂਪ, ਜਿਹਦੇ ਵਿੱਚ ਜਿਹੜੀਆਂ ਅੱਖਾਂ ਦੀਆਂ ਬਿਮਾਰੀਆਂ ਉਹਨਾਂ ਨੂੰ ਚੈੱਕ ਕੀਤਾ ਜਾਊਗਾ ਤੇ ਜੇ ਆਪਰੇਸ਼ਨਾਂ ਦੀ ਲੋੜ ਪਈ ਉਹ ਵੀ ਹੋਣਗੇ, ਕਿਉਂਕਿ ਉਹੀ ਕਹਿੰਦੇ ਵੀ ਜੇ ਅੱਖਾਂ ਨਹੀਂ ਹੈਗੀਆਂ ਤਾਂ ਸਭ ਕੁਝ ਖਤਮ ਆ, ਕਿਉਂਕਿ ਨਾ ਆਪਾਂ ਅੱਖਾਂ ਤੋਂ ਬਗੈਰ ਰੰਗ ਦੱਸ ਸਕਦੇ ਹਾਂ, ਨਾ ਬੰਦੇ ਨੂੰ ਦੱਸ ਸਕਦੇ ਹਾਂ ਵੀ ਕਿੱਦਾਂ ਦਾ ਕੀ ਨਹੀਂ, ਤੇ ਨਾ ਆਪਾਂ ਕੋਈ ਸ਼ੈ ਦੇਖ ਸਕਦੇ ਹਾਂ। ਅੱਖਾਂ ਵੀ ਬਹੁਤ ਜ਼ਰੂਰੀ ਆ ਤੇ ਇਹਦਾ ਵੀ ਜਿਹੜਾ ਇਹਨੇ ਕੈਂਪ ਲਾਇਆ, ਬਹੁਤ ਹੀ ਧੰਨਵਾਦ ਅਸੀਂ ਕਰਦੇ ਹਾਂ ਆਪਣੇ ਵੱਲੋਂ ਵੀ, ਤੇ ਅਸੀਂ ਅਪੀਲ ਕਰਦੇ ਹਾਂ ਕਿ ਇੱਦਾਂ ਦੇ ਜਿਹੜੇ ਕੈਂਪ ਆ ਪਿੰਡਾਂ ਦੇ ਵਿੱਚ ਲੱਗਣੇ ਚਾਹੀਦੇ, ਕਿਉਂਕਿ ਜਿਹੜਾ ਖੂਨਦਾਨ, ਜਦੋਂ ਖੂਨ ਦੀ ਲੋੜ ਪੈਂਦੀ ਆ, ਉਹਦੇ ਲਈ ਆਪਾਂ ਨੂੰ ਇਹ ਜਿਹੜਾ ਹੰਭਲਾ ਮਾਰਨਾ ਚਾਹੀਦਾ ਤੇ ਵੱਧ ਤੋਂ ਵੱਧ ਪਿੰਡਾਂ 'ਚ ਖੂਨਦਾਨ ਲਾਉਣੇ ਚਾਹੀਦੇ ਆ। ਇਹ ਨਗਰ ਵਧਾਈ ਦਾ ਪਾਤਰ ਆ ਨਵਾਂ ਪਿੰਡ ਨੈਚਾ, ਕਿਉਂਕਿ ਇਹਨਾਂ ਨੇ ਜਿਹੜਾ ਇਹ ਉਪਰਾਲਾ ਕੀਤਾ, ਅੱਗੇ ਵੀ ਇਹਨਾਂ ਵੱਲੋਂ ਉਪਰਾਲੇ ਕੀਤੇ ਜਾਂਦੇ ਆ ਤੇ ਅਸੀਂ ਆਸ ਕਰਦੇ ਹਾਂ ਕਿ ਜਿੰਨੇ ਵੀ ਇਹਨਾਂ ਨਾਲ ਜੁੜੇ ਹੋਏ ਲੋਕ ਨੇ, ਸੰਸਥਾਵਾਂ ਨੇ, ਧਰਮੀ ਲੋਕ ਨੇ, ਉਹ ਹਮੇਸ਼ਾ ਇਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਨਾਲ ਖੜੋ, ਤਾਂ ਜੋ ਇਦਾਂ ਦੇ ਕੈਂਪ ਆਪਣੇ ਇਲਾਕਿਆਂ ਵਿੱਚ, ਆਪਣੇ ਪਿੰਡਾਂ 'ਚ ਲੱਗਦੇ ਜਾਣ ਰਹਿਣ ਤੇ ਜਿਹੜੇ ਆ ਲੋਕ ਆ ਉਹਨਾਂ ਨੂੰ ਖੂਨਦਾਨ ਮਿਲੇ ਤੇ ਉਹ ਇਸ ਦੁਨੀਆ ਤੋਂ ਨਾ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।